ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਲੜੀਵਾਰ ਸੰਥਿਆ ਕਰ ਰਹੇ ਹਾਂ। 21ਵੀਂ ਵਾਰ ਦੀਆਂ 15 ਪੌੜੀਆਂ ਸੰਪੂਰਨ ਹੋ ਗਈਆਂ ਸਨ। ਪੋਪਲੀਆਂ ਭਰ ਨਾਲ ਲੱਖ ਤਰੰਦੀਆਂ, ਲੱਖਾਂ ਸਰਣਾਈਆਂ ਜਾਂ ਬੇੜੀਆਂ ਸਮੁੰਦਰ ਵਿਖੇ ਤਰਦੀਆਂ ਹਨ। ਓੜਕ ਓੜਕ ਭਾਲ ਸੁਧ ਨਾ ਲਹੰਦੀਆਂ, ਸਮੁੰਦਰ ਦੇ ਅੰਤ ਨੂੰ ਓੜਕ ਯਤਨ ਨਾਲ ਭਾਲਦੀਆਂ ਹਨ, ਪਰੰਤੂ ਸੁਧ ਸਾਰ ਨਹੀਂ ਲੈਂਦੀਆਂ। ਅਨਲ ਮਨਲ ਕਰ ਖਿਆਲ ਉਮਗ ਉਡੰਦੀਆਂ, ਅਨਲ ਮਨਲ ਪੰਛੀ ਆਕਾਸ਼ ਦੇ ਅੰਤ ਲੈਣ ਦੇ ਖਿਆਲ ਵਿੱਚ ਖੁਸ਼ੀ ਨਾਲ ਉੱਡਦੇ ਰਹਿੰਦੇ ਹਨ। ਉਛਲ ਕਰਨ ਉਛਾਲ ਨਾ ਉੱਭ ਚੜ੍ਹੰਦੀਆਂ, ਕਹਿੰਦੇ ਔਰ ਉਹਨਾਂ ਦਾ ਅੰਡਾ ਵੀ ਉਤਾਹਾਂ ਨੂੰ ਉਛਲ ਕਰਕੇ ਛਾਲਾਂ ਮਾਰਦਾ, ਪਰੰਤੂ ਉੱਭ ਆਕਾਸ਼ ਦੇ ਅੰਤ ਨੂੰ ਨਹੀਂ ਚੜ੍ਹਦੇ। ਲੱਖ ਆਗਾਸ ਪਤਾਲ ਕਰ ਮੁਛੰਦੀਆਂ, ਲੱਖਾਂ ਆਕਾਸ਼ ਪਤਾਲ ਅਕਾਲ ਪੁਰਖ ਦੀਆਂ ਮੁਤਾਜੀਆਂ ਕੱਢਦੇ ਹਨ। ਭਾਵ ਆਕਾਸ਼ ਪਤਾਲ ਨਿਵਾਸੀ ਲੋਕ ਲੱਖਾਂ ਨਿਮਰਤਾ ਨਾਲ ਦੰਦੀਆਂ ਵਿਕਲਦੇ ਹਨ। ਦਰਗਹਿ ਇੱਕ ਰਵਾਲ ਬੰਦੇ ਬੰਦੀਆਂ, ਅਕਾਲ ਪੁਰਖ ਦੀ ਦਰਗਾਹ ਦੇ ਬੰਦੇ ਅਰ ਬੰਦੀਆਂ ਦਾਸ ਦਾਸੀਆਂ ਅੱਗੇ ਇਹ ਇੱਕ ਰਵਾਲ ਕਿਣਕੇ ਦੇ ਸਮਾਨ ਹਨ। ਤ੍ਰੈ ਗੁਣ ਮਾਇਆ ਖੇਲ ਕਰ ਦਿਖਾਲਿਆ, ਮਾਇਆ ਦੁਆਰੇ ਤਿੰਨ ਗੁਣ ਰਜੋ ਸਤੋ ਤਮੋ ਸਤੋ ਦਾ ਖੇਲ ਕਰਕੇ ਦਿਖਾਇਆ। ਖਾਣੀ ਪਾਣੀ ਚਾਰ ਚਲਤ ਉਠਾਲਿਆ, ਚਾਰ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ, ਚਾਰੇ ਬਾਣੀਆਂ ਪਰਾ ਪਸੰਤੀ ਮੱਧਮਾ ਤੇ ਬੈਖਰੀ ਦਾ ਕੌਤਕ ਬਣਾਇਆ। ਪੰਜ ਤਤ ਉਤਪਤ ਪੰਜ ਬੰਦ ਬਹਾਲਿਆ, ਪੰਜ ਤਤ ਅਪ ਤੇਜ ਵਾਯੂ ਪ੍ਰਿਥਵੀ ਆਕਾਸ਼ ਉਤਪਤ ਕਰਕੇ ਉਹਨਾਂ ਦਾ ਨੇਮ ਬੰਨ੍ਹ ਦਿੱਤਾ। ਛੇ ਰੁੱਤ ਮਾਰ 12 ਮਾਹ ਸਿਰਜ ਸੰਭਾਲਿਆ, ਛੇ ਰੁੱਤਾਂ ਤੇ 12 ਮਹੀਨੇ ਰਚ ਕੇ ਸੰਭਾਲ ਕੀਤੀ ਏ। ਭਾਵ ਵਕਤ ਦਾ ਕੌਤਕ ਰਚ ਕੇ ਇਸ ਦਾ ਸਰੰਜਾਮ ਤੇ ਨੇਮ ਵੀ ਬੰਨ੍ਹ ਦਿੱਤੇ, ਕਿਉਂਕਿ ਪ੍ਰਕਿਰਤੀ ਦਾ ਖੇਲ ਇਸ ਬਿਨ ਨਿਭਦਾ ਨਹੀਂ। ਅਹਨਸ ਸੂਰਜ ਚੰਦ ਦੀਵੇ ਬਾਲਿਆ, ਦਿਨ ਦੇ ਲਈ ਸੂਰਜ ਤੇ ਰਾਤ ਦੇ ਚੰਨ ਲਈ ਚੰਦ ਮਾਨੋ ਦੀਵੇ ਬਾਲੇ ਹਨ। ਇੱਕ ਕਵਾਉ ਪਸਾਉ ਨਦਰ ਨਿਹਾਲਿਆ, ਇਹ ਸਾਰਾ ਪਸਾਰਾ ਇੱਕ ਬਚਨ ਤੋਂ ਪਸਾਰ ਕੇ ਆਪ ਨਦਰ ਨਾਲ ਡਿੱਠਾ ਕਰ ਆਸਣ ਡਿੱਠੋ ਚਾਉ। ਕੁਦਰਤ ਇੱਕ ਕਵਾਉ ਥਾਪ ਉਥਾਪ ਦਾ, ਸ੍ਰਿਸ਼ਟੀ ਨੂੰ ਇੱਕ ਵਾਕ ਨਾਲ ਥਾਪ ਕੇ ਫਿਰ ਉਥਾਪ ਕਹੀਏ ਨਾਸ ਕਰ ਦਿੰਦਾ ਹੈ। ਤੇਦੋ ਲੱਖ ਦਰਿਆਉ ਨਾ ਓੜਕ ਜਾਪਦਾ, ਉਸੇ ਅਕਾਲ ਪੁਰਖ ਤੋਂ ਲੱਖਾਂ ਦਰਿਆਓ ਫਰਿਸ਼ਤੇ ਦੇਵ ਤੇ ਆਦ ਉਚੇਰੀ ਸ੍ਰਿਸ਼ਟੀ ਦਾ ਅੰਤ ਕੋਈ ਨਹੀਂ ਪਾ ਸਕਦਾ। ਲੱਖ ਬ੍ਰਹਮੰਡ ਸਮਾਉ ਨਾ ਲਹਿਰ ਵਿਆਪਦਾ, ਉਸ ਦੇ ਇੱਕ ਇੱਕ ਰੋਮ ਵਿਖੇ ਲੱਖਾਂ ਬ੍ਰਹਮੰਡਾਂ ਦੀ ਕਮਾਈ ਹੈ ਤੇ ਆਪ ਉਸ ਨੂੰ ਕੋਈ ਲਹਿਰ ਨਹੀਂ ਵਿਆਪਦੀ, ਭਾਵ ਆਪ ਕਦੇ ਬਦਲਦਾ ਨਹੀਂ, ਇੱਕ ਰਸ ਤ੍ਰੈ ਕਾਲ ਆਬਾਦ ਰੂਪ ਰਹਿੰਦਾ। ਕਰ ਕਰ ਵੇਖੈ ਚਾਉ ਲੱਖ ਪ੍ਰਤਾਪ ਦਾ, ਉਹ ਆਪਣੀ ਰਚਨਾ ਨੂੰ ਕਰ ਕਰਕੇ ਚਾਉ ਨਾਲ ਦੇਖਦਾ ਲੱਖਾਂ ਨੂੰ ਪ੍ਰਤਾਪਵਾਨ ਕਰ ਰਿਹਾ ਹੈ। ਕੌਣ ਕਰੇ ਅਰਥਾਉ ਵਾਰ ਨਾ ਸਰਾਫ ਦਾ, ਕੌਣ ਉਸ ਦੇ ਅਰਥਾਉ ਅੰਤ ਨੂੰ ਜਾਂ ਸਿਧਾਂਤ ਨੂੰ ਦੱਸ ਸਕਦਾ। ਉਸ ਨੂੰ ਨਾ ਵਰ ਨਾ ਦਾ ਨਾ ਸਰਾਫ ਦਾ ਤੇ ਲਹਿ ਨ ਪਛੋਤਾਉ ਪੁੰਨ ਨਾ ਪਾਪ ਦਾ, ਨਾ ਪੁੰਨ ਦਾ ਨਾ ਪਾਪ ਦਾ ਪਛੋਤਾਉ ਹੈ।
ਕੁਦਰਤ ਅਗਮ ਅਥਾਹ ਅੰਤ ਨ ਪਾਈਐ। ਅਕਾਲ ਪੁਰਖ ਦੀ ਰਚਨਾ ਅਗਮ ਤੇ ਅਥਾਹ, ਉਸ ਦਾ ਅੰਤ ਨਹੀਂ ਪਾਇਆ ਜਾਂਦਾ। ਕਾਦਰ ਬੇਪਰਵਾਹ ਕਿਨ ਪਰਚਾਈਐ। ਕਰਤਾ ਬੇਪਰਵਾਹ, ਉਸ ਨੂੰ ਕੌਣ ਪਰਚਾ ਸਕਦਾ ਹੈ? ਭਾਵ ਕਿਸੇ ਦੇ ਵੱਸ ਵਿਖੇ ਨਹੀਂ ਆ ਸਕਦਾ। ਸ੍ਰੀ ਮੁਖ ਵਾਗ ਨਾ ਤੂੰ ਆਵਹਿ ਵਸ ਬਹੁਤ ਘਨਾਵਣੈ, ਨਾ ਤੂੰ ਆਵੇ ਵਸ ਬੇਦ ਪੜਾਵਣੇ। ਕੇਵਡ ਹੈ ਦਰਗਾਹ ਆਖ ਸੁਣਾਈਐ। ਉਸ ਦੀ ਕਚਹਿਰੀ ਕਿੱਡੀ ਕੁ ਆਖ ਕੇ ਸੁਣਾਓ ਤਾਂ ਸਹੀ। ਕੋਈ ਨਾ ਦੱਸੈ ਰਾਹੁ ਕਿਤ ਬਿਧ ਜਾਈਏ। ਕੋਈ ਰਾਹ ਨਹੀਂ ਦੱਸਦਾ, ਕਹਿੰਦੇ ਨਹੀਂ ਦੱਸ ਸਕਦਾ ਜੇ ਕਿ ਉੱਥੇ ਕਿਵੇਂ ਜਾਈਏ। ਕੇਵਡ ਸਿਫਤ ਸਲਾਹ ਕਿਉ ਕਰ ਧਿਆਈਏ। ਕਿੱਡੀ ਕੁ ਉਸ ਦੀ ਸਿਫਤ ਬਾਣੀ ਕਰਕੇ ਸਲਾਹੀਏ ਅਤੇ ਧਿਆਈਏ ਤੇ ਕਿੰਨੀ ਕੁ ਮਨ ਉੱਥੇ ਪਹੁੰਚ ਨਹੀਂ ਸਕਦਾ। ਅਬਗਤ ਗਤ ਅਸਗਾਹੋ ਨਾ ਅਲਖ ਲਖਾਈਏ। ਉਸ ਦੀ ਗਤ ਗਿਆਨ ਅਥਵਾ ਪ੍ਰਾਪਤੀ ਕਠਨ ਤੇ ਅਸਗਾਹ, ਉਹ ਅਲੱਖ ਹੈ, ਨਹੀਂ ਲਖਿਆ ਜਾਂਦਾ। ਆਦਿ ਪੁਰਖ ਪਰਮਾਦ ਅਚਰਜ ਆਖੀਐ। ਆਦਿ ਪੁਰਖ ਹੈ ਪਰੰਤੂ ਉਸ ਦੀ ਆਦਿ ਦਾ ਸਮੇਂ ਨਾ ਮਿਲਣੇ ਕਰਕੇ ਪ੍ਰਮਾਦ ਕਹੀਦਾ। ਆਦਿ ਨਾ ਹੋਣ ਕਰਕੇ ਅਚਰਜ ਆਉਂਦਾ ਤਦ ਅਚਰਜ ਰੂਪ ਹੀ ਕਹੀਦਾ। ਆਦਿ ਅਨੀਲ ਅਨਾਦਿ ਸ਼ਬਦ ਨਾ ਸਾਖੀਐ। ਆਦਿ ਹੈ ਅਲੰਕ, ਆਦਿ ਤੋਂ ਰਹਿਤ ਹੈ, ਕੋਈ ਸਾਖੀ ਨਹੀਂ ਦੇ ਸਕਦਾ ਕਿ ਕਿੱਡਾ ਹੈ। ਜੇ ਕਹੋ ਕਿ ਉਹ ਹੋਰ ਪ੍ਰਮਾਣ ਤਾਂ ਨਹੀਂ, ਪਰ ਸ਼ਬਦ ਪ੍ਰਮਾਣ ਤਾਂ ਹੈ। ਕਹਿੰਦੇ ਹਨ ਕਿ ਉਹ ਵੀ ਨੇਤ ਨੇਤ ਕਹਿ ਕੇ ਹੀ ਖਹਿੜਾ ਛਡਾਉਂਦੇ ਹਨ, ਤਾਂ ਤੇ ਸ਼ਬਦ ਪ੍ਰਮਾਣ ਹੀ ਸਾਖੀ ਨਹੀਂ ਭਰ ਸਕਦਾ। ਵਰਤੈ ਆਦਿ ਜੁਗਾਦ ਨਾ ਗਲੀ ਗਾਖੀਐ। ਵਰਤੈ ਆਦਿ ਜੁਗਾਦ ਨਾ ਗੱਲੀ ਗਾਖੀਐ। ਕਹਿੰਦੇ ਆਦਿ ਜੁਗਾਦ ਵਿਖੇ ਵਰਤ ਰਿਹਾ ਇਹ ਹੈ ਸਦਾ, ਪਰ ਗੱਲਾਂ ਨਾਲ ਵਿਚਾਰਿਆ ਨਹੀਂ ਜਾਂਦਾ। ਭਗਤ ਵਛਲ ਅਛਲਾਦ ਸਹਿਜ ਸੁਭਾਖੀਐ। ਭਗਤਾਂ ਦਾ ਪਿਆਰਾ ਹੈ ਉਹ ਆਪ ਆਦਿ ਤੋਂ ਅਛਲ ਸਹਿਜ ਅਵਸਥਾ ਅਤੀਤ ਕਹੀਦਾ। ਉਨਮਨ ਅਨਹਦ ਆਨਾਦ ਲਿਵ ਅਬੁਲਾਖੀਐ। ਜਦ ਉਨਮਨ ਤੁਰੀਆ ਪਦ ਵਿਖੇ ਅਨਹਦ ਸ਼ਬਦ ਦੀ ਲਿਵ ਲੱਗਦੀ ਏ ਤਦ ਅਬੁਲਾਖੀਦਾ ਹੈ, ਆਨੰਦ ਵਿੱਚ ਹੋਈਦਾ, ਪਰ ਉਸ ਆਨੰਦ ਤੋਂ ਅੱਕੀਦਾ ਨਹੀਂ, ਸਦਾ ਅਬੁਲਾਖ ਪਿਆਰੀ ਲੱਗਦੀ। ਵਿਸਮਾਦੈ ਵਿਸਮਾਦ ਪੂਰਨ ਪਾਖੀਐ। ਤਦੋਂ ਕੀ ਹੋਈਦਾ? ਆ ਵਾਹਿਗੁਰੂ ਅਚਰਜ ਰੂਪ ਹੈ, ਪੂਰੇ ਪੱਖ ਵਾਲਾ ਹੈ, ਉਸ ਵੇਖੇ ਵਿਸਮਾਦ ਅਚਰਜ ਹੋਈਦਾ। ਪੂਰੇ ਗੁਰ ਪ੍ਰਸਾਦ ਕੇਵਲ ਕਾਖੀਐ। ਕੇਵਲ ਇੱਕ ਪੂਰਨ ਗੁਰੂ ਨਾਨਕ ਦੇਵ ਜੀ ਕਿਰਪਾ ਹੀ ਉਸ ਦੀ ਪ੍ਰਾਪਤੀ ਦਾ ਸਾਧਨ ਚਾਹੀਏ, ਕਿਉਂ ਜੋ ਇਸੇ ਕਰਕੇ ਮਿਲ ਸਕਦਾ। ਸੋ ਸੰਗਤ ਜੀ, ਇੱਕਵੀਂ ਵਾਰ ਆਪਣੀ ਇੱਥੇ ਸੰਪੂਰਨ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।